ਹਾਂਜੀ, ਇਹ ਸਾਰੀ ਨਸ਼ਿਆਂ 'ਚ ਗਈ ਹੈ ਤੇ ਕੋਈ ਕੋਈ ਟਾਈਮ ਸੀਗਾ ਦਸ ਲੱਖ ਦਾ ਸਮਾਨ ਸੀ ਦੁਕਾਨ ਦੇ ਵਿੱਚ। ਰੋਮਾਣਾ ਸਾਹਿਬ ਦੇ ਨਾਲ ਮੈਂ ਆਪ ਬਾਹਰ ਜਾ ਕੇ ਤੇ ਮੁਲਜ਼ਮ ਨੂੰ ਫੜਦੇ ਰਹੇ ਹਾਂ। ਦੋ ਸਾਲ ਰੋਮਾਣਾ ਸਾਹਿਬ ਦੇ ਨਾਲ ਰਿਹਾ ਮੈਂ ਪਿੰਡ ਦੇ ਇੱਕ, ਮੈਂ ਉਸ ਟਾਈਮ ਤੇ ਬਲਾਕ ਸੰਮਤੀ ਮੈਂ ਹਾਂ ਘਰ ਅੱਗੇ ਹੈ, ਇੱਧਰ ਗੇਟ ਹੈ ਜੀ। ਆਹ ਸਾਰਾ ਮੈਂ ਘਰ ਤੋਂ ਉੱਪਰ ਜਾਂਦਾ ਇਹ ਸਭ ਤੋਂ ਚਾਰ ਬੇਟੇ ਨੇ ਆਹ ਤੇ ਆਹ ਫਿਰ ਗਿਆ। ਆਹ ਦੇਖੋ ਜੀ, ਆਹ ਛੋਟਾ ਹੈ, ਇਹਨਾਂ ਦੋ ਕਰੋੜ ਰੁਪਏ ਦਾ ਨੁਕਸਾਨ ਕੀਤਾ ਇਹਨਾਂ ਨੇ ਘਰ ਦੇ ਵਿੱਚ। ਤੜਕੇ ਵੀ ਪਤਾ ਨੀ ਕਿੱਥੋਂ ਲਿਆ, ਕਿੱਥੋਂ ਲਿਆ ਨੇ, ਪੀ ਕੇ ਆਇਆ ਤਾਂ ਅੰਦਰ ਕੁੱਟ ਕੇ ਅੰਦਰ ਧਾਰਿਆ,
ਚੱਲ ਵੀ ਆ ਜਾ।
ਕੁੱਟ ਕੇ ਅੰਦਰ ਧਾਰਿਆ ਇਹਨਾਂ ਨੂੰ। ਹਾਂਜੀ, ਉਹਦਾ ਰਿਸ਼ਤੇਦਾਰ ਜੀ, ਵੱਡੀ ਬੁੱਢੀ ਉਹਦਾ ਦਿਓਰ ਹੈ ਜੀ। ਇਹਦਾ ਐਕਸੀਡੈਂਟ ਹੋ ਗਿਆ ਸੀ ਬੱਲੂਆਂ ਜੀ ਪਿਛਲੇ ਸ਼ਨੀਵਾਰ, ਤੇ ਇਹਦਾ ਦੁਬਾਰਾ ਫ੍ਰੈਕਚਰ ਹੈ ਜੀ।
ਅੱਛਾ ਜੀ।
ਤੇ ਹਾਂਜੀ, ਐਕਸੀਡੈਂਟ ਹੋਇਆ ਤੇ ਇਹ ਆਹ ਬੇਟੀ ਹੈ ਜੀ, ਇਹਦਾ ਗੋਡੇ ਸੱਟ ਲੱਗੀ ਤੇ ਇਹ ਮੈਂ ਜਿੱਥੇ ਲਾ ਕੇ ਦਿੰਦੇ ਰਹੇ
ਇਹਨੂੰ ਪਹਿਲਾਂ ਪੁੱਛੋ ਵੀ ਤੂੰ ਕਿੱਥੋਂ ਲਿਆਇਆ? ਸਵੇਰੇ ਕਿ ਕੁੱਟ ਮਾਰ ਪਈ।
ਤੜਕੇ ਮੇਰੇ ਕੋਲ ਇੱਥੇ ਬੈਸਬਾਲ ਹੈ ਜੀ, ਉਹਦੇ ਨਾਲ ਕੁੱਟਿਆ ਤੇ ਤਾਂ ਕੇ ਸੱਟਿਆ ਜੀ।
ਰਾਤ ਨੂੰ ਕੁੱਟ ਮਾਰ, ਸਵੇਰੇ ਵੀ ਕੁੱਟ ਮਾਰ, ਬੜੇ ਔਖੇ
ਇਹ ਕੀ ਨੁਕਸਾ
ਬੜੇ ਔਖੇ ਹੋਏ ਪਏ।
ਆਹ ਬੈਸਬਾਲ ਸੀਗਾ ਜੀ, ਇਹਦੇ ਨਾਲ ਟਿਕਾ ਕੇ ਕੁੱਟਿਆ ਜੀ ਇਹਨੂੰ ਮੈਂ ਤੜਕੇ, ਤੇ ਮੇਰੇ ਕੋਲ ਫਿਰ ਵੀ ਨਹੀਂ ਮੰਨਿਆ ਵੀ ਮੈਂ ਕਿਹਦੇ ਕੋਲ ਲਿਆ ਜੀ।
ਨਹੀਂ, ਕੋਈ ਨਹੀਂ, ਅਸੀਂ ਕਰਦੇ ਹਾਂ।
ਹੈਂਡੀਕੈਪ ਬੰਦਾ ਮੈਂ, ਮੇਰੇ ਹੱਥ ਐਕਸੀਡੈਂਟ ਹੋਇਆ ਸੀ, ਪਸਲੀਆਂ ਮੇਰੇ ਸਾਰੇ ਉੱਤੇ ਜੀ, ਹੱਥ ਵੀ ਕੱਟਿਆ ਹੋਇਆ ਜੀ।
ਹਾਂ, ਨਹੀਂ ਨਹੀਂ ਨਹੀਂ, ਇਹ ਤਾਂ ਤੁਸੀਂ ਦੇਖੋ ਜੀ, ਇਹ- ਇੱਕ ਤਾਂ ਤੁਸੀਂ ਦੇਖੋ ਬਹੁਤ ਹਿੰਮਤ ਵਾਲੀ ਗੱਲ ਕੀਤੀ ਜਿਹੜੇ ਤੁਸੀਂ ਆਪ ਆ ਕੇ ਸਾਨੂੰ ਦੱਸੀ। ਅਸੀਂ ਬਾਕੀ ਅੱਗੇ ਸਾਡਾ ਤੁਸੀਂ ਇੰਨੀ ਹਿੰਮਤ ਕੀਤੀ ਔਰ ਅਸੀਂ ਬਾਕੀ ਸਾਡੇ ਸਾਡੇ ਤੋਂ ਅਸੀਂ ਆਪੇ ਕਰ ਲਾਂਗੇ।
ਦੇਖੋ ਜੀ, ਪਹਿਲੇ ਆਪਣੀ ਸ਼ੀਨਾ ਗੁਪਤਾ ਜੀ ਜਿਹੜੀ ਡੀਐਸਪੀ ਸਾਹਿਬ ਹੈ, ਉਹਨਾਂ ਨਾਲ ਵੀ ਮੇਰੀ ਕਈ ਵਾਰ ਮੁਲਾਕਾਤ ਹੋਈ ਹੈ, ਤੇ ਮਨਜੀਤ ਸਿੰਘ ਡੀਐਸਪੀ ਸਾਹਿਬ ਨੂੰ ਮੈਂ ਕਈ ਵਾਰੀ ਕਿਹਾ ਸੀ, ਮੈਂ ਕਿਹਾ ਵੀ ਤੁਸੀਂ ਪਰਚਾ ਪਾ ਦਿਓ, ਉਹਨੂੰ ਅੰਦਰ ਕਰ ਦਿਓ, ਤੇ ਮੈਂ ਆਹ ਪਕੌੜੇ ਕੱਢ ਕੇ ਤੇ ਆਂਡੇ ਲਾ ਕੇ ਤੇ ਮੈਂ ਗੁਜ਼ਾਰਾ ਕਰਨਾ, ਤੇ ਮੈਨੂੰ ਉਹ ਵੀ ਨਹੀਂ ਖਾਣ ਦਿੰਦੇ ਜੀ।
ਨਹੀਂ ਨਹੀਂ, ਮੈਂ ਹੁਣ ਮੈਂ ਆਪੇ ਕਰ ਲਾਂਗਾ। ਆਓ, ਤੁਹਾਨੂੰ ਮੈਂ ਐਸਐਸਪੀ ਸਾਹਿਬ ਨਾਲ ਮਿਲਾਉਣਾ। ਆਓ। ਇਹ ਨਾਲ ਨਹੀਂ ਹੁੰਦਾ ਹੈ। ਮੁੰਡੇ ਨਾਲ।
ਕਿੰਨੀ ਦੇਰ ਹੋ ਗਈ ਜੀ ਇਹਨੂੰ?
ਇਹਨੂੰ ਕੋਈ ਜੀ ਛੇ ਸਾਲ ਹੋ ਗਏ।
ਮੈਂ ਕੁਆਰਾ ਹੈ।
ਦੁਬਾਰਾ ਜੀ ਯਾਰ ਕੌਣ?
ਸਾਡੇ ਡੀਆਈਜੀ ਸਰ, ਇਹਦਾ ਬੇਟਾ ਹੈ, ਮੈਂ ਆਪ ਪੜਾਇਆ ਸਰ।
ਤੁਸੀਂ ਆਪ- ਇਹਨੂੰ ਆਪਾਂ ਡੀ ਐਡਿਕਟ ਵੀ ਕਰਵਾ ਲੈਂਦੇ ਆ ਜੇ ਇਹ ਇਦਾਂ ਦਾ ਕੁਝ ਕੰਮ ਕਰਦਾ।
ਦੇਖੋ, ਨਹੀਂ, ਕੰਮ ਨਹੀਂ ਕਰਦਾ ਜੀ।
ਹਾਂ।
ਉਹ ਤਾਂ ਘਰੋਂ ਚੋਰੀ ਕੀਤੀ, ਕੋਈ ਸਮਾਨ ਜਿਹੜਾ ਮਿਲ ਗਿਆ ਉਹਨੇ ਚੱਕ ਕੇ ਵੇਚ ਦੇਣਾ ਜੀ।
ਅੱਛਾ ਅੱਛਾ।
ਆਪ ਨਹੀਂ ਕੰਮ ਕਰਦਾ ਤੇ ਜਾਂ ਕੋਈ ਪੀਣ ਵਾਲਾ ਲੈਣ ਆ ਜਾਂਦਾ ਹੈ, ਤੇ ਉਹਨੂੰ ਜਵਾ ਕੇ ਦਵਾ ਲਿਆ, ਕੋਈ ਉਹਨੂੰ ਦਵਾ ਤਾ, ਕੋਈ ਆਪ ਪੀ ਲਿਆ ਜੀ।
ਨਹੀਂ, ਆਪਾਂ ਇਹਦੀ ਕਾਉਂਸਲਿੰਗ ਵੀ ਕਰਵਾ ਦਿੰਦੇ ਆ ਬੇਟੇ ਦੀ।
ਉਹ ਦੇਖੋ ਜਨਾਬ,
ਹਾਂ, ਅਸੀਂ ਤੁਹਾਡੀ ਫੁੱਲ ਜਿਹੜੀ ਹੈਗੀ ਇਹਦੇ 'ਚ ਮਦਦ ਕਰਾਂਗੇ ਔਰ ਅਹ, ਤਾਂ ਕਿ ਸਹੀ ਰਸਤੇ ਤੇ ਆਵੇ। ਤੁਸੀਂ ਸਾਡੀ ਹੈਲਪ ਕਰ ਰਹੇ ਹੋ ਤਾਂ ਸਾਡੇ ਵੱਲੋਂ ਪੂਰਾ ਸਹਿਯੋਗ।
ਮੈਂ ਤਾਂ ਸਰ ਪਹਿਲਾਂ ਵੀ ਸਰ ਜੀ ਨਾਲ ਗੱਲਬਾਤ ਹੋਈ ਸੀ ਵੀ ਮੈਂ ਡੀਐਸਪੀ ਆਪਣੇ ਰਮਾਨਾ ਸਾਹਿਬ ਰਹੇ ਸੀ ਉਦੋਂ ਖਾਤਾ ਦੇ ਇੰਸਪੈਕਟਰ ਸਾਹਿਬ ਸੀ, ਉਹਨਾਂ ਨਾਲ ਮੈਂ ਦੋ ਸਾਲ ਰਿਹਾ ਜੀ। ਆਪ ਜਾ ਕੇ ਕਈ ਬੰਦੇ ਰਾਮਪੁਰੇ ਫੂਲ ਜਾ ਕੇ ਫੜਨ ਸੀ, ਸਾਡੀ ਕਮੇਟੀ ਦੇ ਵਿੱਚ ਸੀਗਾ ਜੀ ਮੈਂ।
ਓਕੇ।
ਉਹ ਬਾਅਦ ਚ ਫਿਰ ਮੇਰੇ 'ਚ ਹਿੰਮਤ ਨਹੀਂ ਰਹਿ ਗਈ ਜੀ, ਮੇਰਾ ਐਕਸੀਡੈਂਟ ਹੋ ਗਿਆ ਸੀਗਾ, ਆ ਪਸਲੀ ਸੀ, ਹੱਥ ਵੀ ਟੁੱਟਿਆ ਹੈ ਜੀ ਆਹ।
ਨਹੀਂ, ਕੋਈ ਨਹੀਂ, ਸਾਡੇ ਵੱਲੋਂ ਤੁਹਾਨੂੰ ਪੂਰਾ, ਸਾਡੇ ਵੱਲੋਂ ਤੁਹਾਨੂੰ ਪੂਰੀ ਹੈਲਪ ਮਿਲੂਗੀ।
ਹਾਂ, ਤੇ ਹੱਥ ਕੱਟਿਆ ਗਿਆ ਸੀ। ਉਸ ਤੋਂ ਬਾਅਦ ਸਰ ਮੈਂ ਫਿਰ ਨਹੀਂ ਹਿੰਮਤ ਰਹਿ ਗਈ ਜੀ ਕਿਸੇ ਨੂੰ ਫੜਨ ਜੋਗੀ ਜੀ।
ਨਹੀਂ ਨਹੀਂ, ਅਹ ਸਾਡੇ ਵੱਲੋਂ ਇਹਨਾਂ ਨਾਲ ਨਾ ਅਹ ਕਿਸੇ
ਹਾਂ।
ਸਰ ਮੈਂ ਕਰਵਾ ਨਹੀਂ ਕਰਵਾ ਕਰਵਾ ਦੇਣਾ ਮੈਂ ਸਰ, ਸੀ ਇੰਚਾਰਜ ਨੂੰ ਕਰਵਾ ਦੇਣਾ।
ਆਪਣੇ ਇੰਸਪੈਕਟਰ ਨੂੰ ਇਨ ਟੱਚ ਕਰਵਾਓ ਕਿ ਹਾਂ, thank you.